ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਪੇਟ ਦੇ ਵਿੱਚ ਜਿਹੜੇ ਕਿ ਕੀੜੇ ਪੈਦਾ ਹੋ ਜਾਂਦੇ ਆ, ਜਿਨ੍ਹਾਂ ਦਾ ਦੇ ਕਾਰਨ ਅਨੀਮੀਆ ਹੋ ਜਾਂਦਾ ਹੈ, ਬੱਚਿਆਂ ਵਿੱਚ ਅਨੀਮੀਆ ਅਤੇ ਬੱਚਿਆਂ ਵਿੱਚ ਅਕਸਰ ਪੇਟ ਦਰਦ ਰਹਿਣ ਲੱਗ ਜਾਂਦਾ ਹੈ। ਗੱਲ ਕਰਾਂਗੇ ਪੇਟ ਦੇ ਕੀੜੇ ਕੀ ਹੁੰਦੇ ਨੇ, ਕਿੰਨੇ ਪ੍ਰਕਾਰ ਦੇ ਹੁੰਦੇ ਹਨ ਅਤੇ ਇਸ ਦਾ ਕੀ ਇਲਾਜ ਹੁੰਦਾ ਹੈ ਔਰ ਇਸ ਦੇ ਵਾਸਤੇ ਸਪੈਸ਼ਲ ਸਰਕਾਰ ਦੇ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੱਲੋਂ ਕੀ ਮੁਹਿੰਮ ਚਲਾਈ ਜਾਂਦੀ ਹੈ। ਜਿਹੜੇ ਕਿ ਪੇਟ ਦੇ ਕੀੜੇ ਹੁੰਦੇ ਆ, ਉਹ ਪਰਜੀਵੀ ਹੁੰਦੇ ਨੇ। ਉਹ ਜਦੋਂ ਪੇਟ ਵਿੱਚ ਪਹੁੰਚ ਜਾਂਦੇ ਆ ਤਾਂ ਆਪਣੀ ਅੰਤੜੀਆਂ ਦੇ ਵਿੱਚ ਜਾ ਕੇ ਉਹ ਆਪਣਾ ਜਿਹੜਾ ਵਧਦੇ ਫੁੱਲਦੇ ਨੇ ਅਤੇ ਆਪਣਾ ਆਕਾਰ ਵਧਾਉਂਦੇ ਰਹਿੰਦੇ ਆ। ਖਾਸ ਕਰਕੇ ਵੈਸੇ ਤਾਂ ਕੀੜਿਆਂ ਦੀ ਕਈ ਪ੍ਰਜਾਤੀਆਂ ਹੁੰਦੀਆਂ, ਬਹੁਤ ਜ਼ਿਆਦਾ ਉਹਨਾਂ ਦੇ, ਜਿਸ ਤਰ੍ਹਾਂ hook worm, tape worm, round worm ਅਤੇ ਥ੍ਰੈਡ ਵਰਮ, ਇਸੇ ਤਰ੍ਹਾਂ ਹੀ ਕਿੰਨੀਆਂ ਹੀ ਪ੍ਰਜਾਤੀਆਂ ਹੁੰਦੀਆਂ, ਪਰੰਤੂ ਜਿਹੜਾ ਟੇਪ ਵਰਮ ਹੈ ਇਹ ਬਹੁਤ ਹੀ ਕਿੰਨੇ ਹੀ ਮੀਟਰ ਲੰਬਾ ਹੋ ਸਕਦਾ ਹੈ ਤੇ ਰਾਉਂਡ ਵਰਮ ਖਾਸ ਜਿਹੜੇ ਹੈਗੇ, ਇਹ ਵਰਮਸ ਜਦੋਂ ਪੇਟ ਦੇ ਵਿੱਚ ਜਾ ਕੇ ਤਾਂ ਆਪਣਾ ਉਹ ਅੰਤੜੀਆਂ ਦੇ ਵਿੱਚ ਰੁਕ ਜਾਂਦੇ ਆ ਔਰ ਆਪਣੇ ਵਧਣ ਫੁੱਲਣ ਲਗਾਤਾਰ ਵਧਦੇ ਫੁੱਲਦੇ ਰਹਿੰਦੇ ਆ, ਜਿਸ ਦੇ ਨਾਲ ਕਿ ਸਰੀਰ ਨੂੰ ਖੁਰਾਕ ਨਹੀਂ ਲੱਗਦੀ ਅਤੇ ਖੂਨ ਦੀ ਘਾਟ ਹੋ ਜਾਂਦੀ ਹੈ। ਬੱਚਿਆਂ ਦੇ ਅਕਸਰ ਪੇਟ ਦਰਦ ਰਹਿਣ ਲੱਗ ਜਾਂਦਾ ਹੈ। ਹੁਣ ਸਰਕਾਰ ਦੇ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਕਿ deworming ਦੇ ਵਾਸਤੇ ਖਾਸ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਜਿਹੜਾ ਕਿ ਨੈਸ਼ਨਲ deworming ਦਿਵਸ ਹੁੰਦਾ ਹੈ, ਉਹ ਦਸ ਫਰਵਰੀ ਅਤੇ ਦਸ ਅਗਸਤ, ਇਹ ਹਰ ਛੇ ਮਹੀਨੇ ਬਾਅਦ, ਯਾਨੀ ਕਿ ਇੱਕ ਸਾਲ ਦੇ ਵਿੱਚ ਦੋ ਵਾਰ ਬੱਚਿਆਂ ਨੂੰ, ਜਾਂ ਜਿਹੜੇ ਕਿ ਇੱਕ ਸਾਲ ਤੋਂ ਲੈ ਕੇ ਉੱਨੀ ਸਾਲ ਤੱਕ ਦੇ ਬੱਚੇ ਨੇ, ਉਹਨਾਂ ਨੂੰ ਅਲਬੈਂਡਾਜ਼ੋਲ ਦੀ ਗੋਲੀ ਖਵਾ ਕੇ ਡੀਵਰਮ ਕੀਤਾ ਜਾਂਦਾ ਹੈ, ਯਾਨੀ ਕਿ ਪੇਟ ਦੇ ਕੀੜੇ ਮਾਰਨ ਵਾਲੀ ਗੋਲੀ ਖਵਾਈ ਜਾਂਦੀ ਹੈ। ਇਹ ਗੋਲੀ ਕਿਹੜੀ ਹੁੰਦੀ ਹੈ? ਇਹ ਅਲਬੈਂਡਾਜ਼ੋਲ ਚਾਰ ਸੌ ਐਮ ਜੀ ਦੀ ਗੋਲੀ ਹੁੰਦੀ ਹੈ। ਤੇ ਜਿਹੜੇ ਕਿ ਜ਼ੀਰੋ ਤੋਂ ਲੈ ਕੇ ਇੱਕ ਸਾਲ ਤੱਕ ਦੇ ਬੱਚੇ ਨੂੰ ਕੋਈ ਗੋਲੀ ਨਹੀਂ ਖਵਾਈ ਜਾਂਦੀ, ਪਰੰਤੂ ਇੱਕ ਸਾਲ ਤੋਂ ਲੈ ਕੇ ਦੋ ਸਾਲ ਤੱਕ ਦੇ ਬੱਚਿਆਂ ਨੂੰ ਅੱਧੀ ਗੋਲੀ। ਇੱਥੇ ਇਹ ਜ਼ਰੂਰੀ ਦੱਸਣਯੋਗ ਗੱਲ ਹੈ ਕਿ ਇਸ ਨੂੰ ਪੀਸ ਕੇ ਜਾਂ ਚਿੱਥ ਕੇ ਚੱਬ ਕੇ ਬੱਚਾ ਖਾ ਸਕਦਾ ਹੈ। ਇੱਕ ਤੋਂ ਲੈ ਕੇ ਦੋ ਸਾਲ ਦੇ ਨੂੰ ਤਾਂ ਪੀਸ ਕੇ ਦੇਣੀ ਚਾਹੀਦੀ ਹੈ। ਤੇ ਜੇਕਰ ਇਹ ਜ਼ਿਆਦਾਤਰ ਤਾਂ ਸੀਰਪ ਆਉਂਦਾ, ਉਹ ਪੰਜ ਐਮ ਐਲ ਸਿਰਪ ਦਿੱਤਾ ਜਾਂਦਾ ਹੈ, ਪਰੰਤੂ ਜੇ ਸੀਰਪ ਉਪਲਬਧ ਨਹੀਂ ਆ ਤਾਂ ਅੱਧੀ ਗੋਲੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ। ਜਿਹੜੇ ਦੋ ਤੋਂ ਸਾਲ ਤੋਂ ਉੱਪਰ ਉੱਨੀ ਸਾਲ ਤੱਕ ਦੇ ਬੱਚੇ ਆ, ਜਿਹੜੇ ਕਿ ਵੱਖ-ਵੱਖ ਕਲਾਸਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਇੱਕ ਗੋਲੀ ਅਲਬੈਂਡਾਜ਼ੋਲ ਦੀ ਪੂਰੀ ਗੋਲੀ ਉਹ ਖਾਣਾ ਖਵਾਉਣ ਤੋਂ ਬਾਅਦ ਇਹ ਦਿੱਤੀ ਜਾਂਦੀ ਹੈ। ਜਿਹੜਾ ਕਿ ਸਕੂਲਾਂ ਦੇ ਜਿਹੜੇ ਇੱਕ ਸਾਲ ਤੋਂ ਲੈ ਕੇ ਛੇ ਸਾਲ ਤੱਕ ਦੇ ਬੱਚਿਆਂ ਨੂੰ ਆਂਗਣਵਾੜੀ ਸੈਂਟਰਾਂ ਦੇ ਵਿੱਚ ਕਵਰ ਕੀਤਾ ਜਾਂਦਾ ਹੈ। ਜਿਹੜੇ ਸਕੂਲ ਨਾ ਜਾਂਦੇ ਬੱਚੇ ਆ ਇੱਕ ਸਾਲ ਤੋਂ ਲੈ ਕੇ ਉੱਨੀ ਸਾਲ ਦੇ, ਉਹ ਵੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਕਵਰ ਕੀਤੇ ਜਾਂਦੇ ਆ। ਦੂਜੇ ਬੱਚੇ primary school, elementary school, high school ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਇਹਨਾਂ ਦੀ ਕਵਰੇਜ ਕੀਤੀ ਜਾਂਦੀ ਹੈ। ਜੇ ਇਹਨਾਂ ਦੀ ਹੁਣ ਮੈਂ ਗੱਲ ਕਰਾਂ, ਪੇਟ ਦੇ ਕੀੜੇ ਆਉਂਦੇ ਕਿੱਥੋਂ ਨੇ, ਕਿੱਥੋਂ ਆਉਂਦੇ ਆ, ਇਹਦੇ ਬਾਰੇ ਜਦੋਂ ਅਸੀਂ ਨੰਗੇ ਪੈਰ ਬੱਚੇ ਜਾਂਦੇ ਹੈ ਮਿੱਟੀ ਦੇ ਵਿੱਚ, ਖੇਤਾਂ ਦੇ ਵਿੱਚ ਨੰਗੇ ਪੈਰੇ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਇਹ ਕੀੜੇ ਪੈਦਾ ਹੋਣ ਦਾ ਵਧੇਰੇ ਖਤਰਾ ਰਹਿੰਦਾ ਹੈ। ਦੂਸਰਾ, ਜਦੋਂ ਓਪਨ ਡੈਫੀਕੇਸ਼ਨ ਯਾਨੀ ਕਿ ਮਲ ਤਿਆਗ ਜਿਹੜੇ ਕਰਦੇ ਆ, ਉਹ ਖੁੱਲੇ ਖੇਤਾਂ ਦੇ ਵਿੱਚ ਜਾਂਦੇ ਆ, ਜਿਸ ਦੇ ਨਾਲ ਜਿਹੜੇ ਕਿ ਜਿਨ੍ਹਾਂ ਲੋਕਾਂ ਦੇ ਪੇਟ ਦੇ ਅੰਦਰ ਕੀੜੇ ਹੁੰਦੇ ਆ, ਉਹਨਾਂ ਦੇ ਜਿਹੜੇ ਅੰਡੇ ਹੁੰਦੇ ਆ ਉਹ ਮਿੱਟੀ ਦੇ ਵਿੱਚ ਮਿਲ ਜਾਂਦੇ ਆ ਔਰ ਮਿੱਟੀ ਦੇ ਵਿੱਚ ਕਈ ਕਈ ਦਿਨਾਂ ਤੱਕ ਇਹ ਜਿਉਂਦੇ ਰਹਿ ਸਕਦੇ ਆ। ਜਦੋਂ ਮਿੱਟੀ ਸੁੱਕ ਜਾਂਦੀ ਹੈ ਤਾਂ ਸੁੱਕ ਕੇ ਜਦੋਂ ਉੱਡਦੀ ਆ, ਉੱਡ ਕੇ ਉਹ ਫਰੂਟਸ ਦੇ ਪੈਂਦੀ ਹੈ ਅਤੇ ਜਿਹੜੇ ਸਾਡੇ ਫਰੂਟਸ ਸਬਜ਼ੀਆਂ ਨੇ ਉਹਨਾਂ ਨੂੰ ਵੀ ਧੋ ਕੇ ਨਾ ਖਾਧਾ ਜਾਏ ਚੰਗੀ ਤਰ੍ਹਾਂ, ਤਾਂ ਉਹ ਜਿਹੜੇ ਅੰਡੇ ਆ ਆਪਣੇ ਖਾਣੇ ਦੇ ਨਾਲ ਆਪਣੇ ਇੰਟੈਸਟਾਈਨ ਅੰਤੜੀਆਂ ਦੇ ਵਿੱਚ ਪਹੁੰਚ ਜਾਂਦੇ ਆ, ਜਿੱਥੇ ਕਿ ਫੇਰ ਉਹ ਕੀੜੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਸਾਈਕਲ ਇਦਾਂ ਹੀ ਚੱਲਦਾ ਰਹਿੰਦਾ ਹੈ। ਇਸ ਲਈ ਜ਼ਰੂਰੀ ਆ ਕਿ ਇੱਕ ਅਲਬੈਂਡਾਜ਼ੋਲ ਦੀ ਜਿਹੜੀ ਗੋਲੀ ਹੈ ਨੈਸ਼ਨਲ deworming ਵਾਲੇ ਦਿਨ ਉਹ ਜ਼ਰੂਰ ਖਵਾਈ ਜਾਵੇ। ਜੇ ਇਸ ਦੀ ਗੱਲ ਕਰਾਂ, ਇਸ ਦਾ ਕੋਈ ਰਿਐਕਸ਼ਨ ਨਹੀਂ ਹੈ ਔਰ ਨਾ ਹੀ ਕੋਈ ਗੰਭੀਰ ਅਲਾਮਤ ਆਉਂਦੀ ਹੈ। ਸਿਰਫ ਤੇ ਸਿਰਫ ਇੱਕ ਹੀ ਸਾਵਧਾਨੀ ਵਰਤਣੀ ਹੁੰਦੀ ਹੈ, ਇੱਕ ਤੋਂ ਦੋ ਸਾਲ ਤੱਕ ਦੇ ਨੂੰ ਅੱਧੀ ਗੋਲੀ ਦੇਣੀ ਹੈ, ਦੋ ਸਾਲ ਤੋਂ ਲੈ ਕੇ ਉੱਨੀ ਸਾਲ ਤੱਕ ਦੇ ਨੂੰ ਪੂਰੀ ਗੋਲੀ ਦੇਣੀ ਹੈ, ਉਹ ਵੀ ਚਬਾ ਕੇ ਚਿੱਥ ਕੇ। ਇਹ ਮਿੱਠੀ ਗੋਲੀ ਹੁੰਦੀ ਹੈ, ਪਾਣੀ ਨਾਲ ਲੈ ਲੈਣੀ ਹੁੰਦੀ ਹੈ। ਇਸ ਤੋਂ ਬਾਅਦ ਜਿਨ੍ਹਾਂ ਦੇ ਪੇਟ ਦੇ ਵਿੱਚ ਜ਼ਿਆਦਾ ਕੀੜੇ ਹੁੰਦੇ ਆ ਉਹਨਾਂ ਨੂੰ ਹੋ ਸਕਦਾ ਹੈ ਹਲਕਾ ਪੇਟ ਦਰਦ ਹੋ ਸਕਦਾ ਹੈ, ਪਰੰਤੂ ਉਹ ਵੀ ਗੰਭੀਰ ਨਹੀਂ ਹੈ। ਫਿਰ ਵੀ ਸਾਡੀ ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਉਸ ਦਿਨ ਨੌ ਬਰ ਨੌ ਤਿਆਰ ਰਹਿੰਦੀਆਂ। ਬਿਲਕੁਲ ਜਦੋਂ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮਸ ਜਾਂ ਕੰਪਲਿਕੇਸ਼ਨ ਆਉਂਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਮੈਡੀਕਲ ਸਹਾਇਤਾ ਵੀ ਦਿੱਤੀ ਜਾਂਦੀ ਹੈ। ਦੂਸਰੀ ਗੱਲ, ਜਦੋਂ ਵੀ ਅਸੀਂ ਇੱਕ ਹੋਰ ਇਸ ਦੇ ਵਿੱਚ ਖਾਸ ਚੀਜ਼ ਆ, ਆਪਣੇ ਜਿਹੜੇ ਹੱਥ ਆ ਉਹ ਜਦੋਂ ਖਾਣਾ ਖਾਣਾ ਹੋਵੇ, ਖਾਣਾ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋਣੇ ਚਾਹੀਦੇ ਆ, ਟਾਇਲਟ ਜਾਣ ਤੋਂ ਬਾਅਦ ਚੰਗੀ ਤਰ੍ਹਾਂ ਆਪਣੇ ਸਾਬਣ ਨਾਲ ਹੱਥ ਧੋਣੇ ਚਾਹੀਦੇ ਆ। ਛੇ ਸਟੈਪ ਮੈਂ ਪਿਛਲੀ ਵੀਡੀਓ ਦੇ ਵਿੱਚ ਕਵਰ ਕਰ ਚੁੱਕਿਆ, ਇਹਨਾਂ ਨੂੰ ਵੀਹ ਸੈਕਿੰਡ ਹੱਥ ਧੋਣੇ ਚਾਹੀਦੇ ਆ। ਛੇ ਸਟੈਪ ਦੁਬਾਰਾ ਆਪਾਂ ਗੱਲ ਕਰ ਲਈਏ। ਸੁਮਨ ਕੇ ਯਾਦ ਰੱਖ ਸਕਦੇ, ਐਸ ਯਾਨੀ ਕਿ ਸਾਬਣ ਨੂੰ ਸਿੱਧਾ ਆਪਾਂ ਮਲ ਕੇ ਇਸ ਤਰ੍ਹਾਂ ਸਿੱਧਾ, ਤੇ ਯੂ ਦਾ ਮਤਲਬ ਉਲਟਾ, ਦੋਨਾਂ ਹੱਥਾਂ ਨੂੰ ਉਲਟਾ, ਐਮ ਦਾ ਮਤਲਬ ਮੁੱਠੀ ਨਾਲ ਆਪਾਂ ਕਹਿੰਦੇ ਆ ਵੀ ਐਦਾਂ ਸਾਫ਼ ਕਰਨੇ ਆ, ਏ ਦਾ ਮਤਲਬ ਅੰਗੂਠੇ ਤੋਂ ਭਾਵ ਹੈ, ਦੋਨਾਂ ਅੰਗੂਠੇ ਸਾਫ਼ ਕਰਨੇ ਆ, ਐਨ ਦਾ ਮਤਲਬ ਜਿਹੜੇ ਨੇਲਸ ਹੈਗੇ ਆ ਇਹਨਾਂ ਨੂੰ ਨੇਲਸ ਐਦਾਂ ਸਾਫ਼ ਕਰਨੇ ਆ। ਉਸ ਤੋਂ ਬਾਅਦ ਕੇ ਦੀ ਗੱਲ ਕਰਾਂ ਤਾਂ ਐਦਾਂ ਕਰਕੇ ਕਲਾਈਆਂ ਨੂੰ ਸਾਫ਼ ਕਰਕੇ ਐਦਾਂ ਸੁਕਾ ਲੈਣਾ ਹੈ। ਇਹ ਵੀ ਧਿਆਨ ਰਹੇ ਕਿ ਆਪਣੇ ਹੱਥ ਦੇ ਵਿੱਚ ਔਰਨਾਮੈਂਟਸ ਜਾਂ ਜ਼ਿਆਦਾ ਜਿਸ ਤਰ੍ਹਾਂ ਕਿ ਵਾਚ ਹੈ, ਰਿਸਟ ਵਾਚ, ਜਦੋਂ ਵੀ ਅਸੀਂ ਕੋਈ ਬੱਚੇ ਨੂੰ ਬ੍ਰੈਸਟ ਫੀਡ ਜਾਂ ਜੋ ਮਾਤਾਵਾਂ ਕਰਾਉਂਦੀਆਂ ਜਾਂ ਖਾਣਾ ਬਣਾਉਂਦੀਆਂ, ਇਹ ਲਾਹ ਕੇ ਹੈਂਡ ਵਾਸ਼ ਕੀਤੇ ਜਾਣ, ਜਿਸ ਦੇ ਨਾਲ ਕਿ ਇਹ ਖਤਰਾ ਬਹੁਤ ਹੀ ਘਟ ਜਾਂਦਾ ਹੈ। ਸੋ ਸਿਹਤ ਵਿਭਾਗ ਦੇ ਵੱਲੋਂ ਜਿਹੜਾ ਕਿ ਨੈਸ਼ਨਲ deworming ਦਿਵਸ ਆ, ਉਹਦੇ ਵਿੱਚ ਤੁਸੀਂ ਆਪਣਾ ਬਣਦਾ ਯੋਗਦਾਨ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜ ਕੇ ਇਹ ਗੋਲੀ ਜ਼ਰੂਰ ਖਵਾਈ ਜਾਵੇ। ਇਸੇ ਤਰ੍ਹਾਂ ਹੀ ਹੋਰ ਵੀਡੀਓ ਸਿਹਤ ਦੇ ਰਿਗਾਰਡਿੰਗ ਸਾਡੇ Health wellness ਚੈਨਲ ਤੇ ਬਣਾਈਆਂ ਜਾਂਦੀਆਂ ਹਨ। ਉਹਨਾਂ ਇਸ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਵੀਡੀਓ ਪਹੁੰਚ ਸਕਣ। ਧੰਨਵਾਦ ਜੀ।